ਮਾਫੀ ਮੰਗ, ਮਾਫੀ ਮੰਗ। ਇਹ ਆਪਦੇ ਜਿੱਥੇ ਗੱਡੀ ਖੜਾਉਣੀ ਆ, ਉੱਥੇ ਲਾ ਸਕਦਾ, ਨਾ ਕਿ ਰੋਡ ਤੇ ਲਾ ਸਕਦਾ। ਪਰ ਘਰੇ ਲਾਉਣ ਵਾਸਤੇ ਜਾਂ ਧੁੰਮ ਜਿੱਥੇ ਖੜਾਉਣੀ ਹੈ, ਉਹ ਫਿਰ ਡਰਾਮੇ ਕਰੀ ਜਾਂਦੇ। ਫਿਰ ਇਹ ਕੀ ਗੱਲ ਵੀਡੀਓ ਬਣਾਈ ਜਾਂਦੇ ਆ? ਇਹ ਤਾਂ ਬਣੂਗੀ ਜੇ ਆਪਾਂ ਗਲਤ ਕੰਮ ਕਰਦੇ ਆ।
ਅੱਜ ਜ਼ਿਲ੍ਹਾ ਬਠਿੰਡਾ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। ਇਸ ਨਾਕਾਬੰਦੀ ਵਿੱਚ ਕਰੀਬ ਦੋ ਸੌ ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਹੈ ਤਾਂ ਨਾਕਾ ਚੈਕਿੰਗ ਕਰ ਰਹੇ ਆ, ਜਿਸ ਵਿੱਚ ਅ, ਹੋਰ ਇਸ ਤੋਂ ਇਲਾਵਾ ਟ੍ਰੈਫਿਕ ਤੇ ਪੀਸੀਆਰ ਵੀ ਜਿਹੜੀ ਚੈਕਿੰਗ ਚੱਲ ਰਹੀ ਹੈ। ਇਸ ਵਿੱਚ ਅਸੀਂ ਜਿਹੜੀ ਸਪੈਸ਼ਲ ਕੋਈ ਜਿਹੜੇ ਕਾਲੇ ਸ਼ੀ- ਸ਼ੀਸ਼ੇ ਜਾਂ ਕਾਲੀਆਂ ਫਿਲਮਾਂ ਜਿਹੜੇ ਲਗਾ ਕੇ ਜਾਂ ਕਾਲੀਆਂ ਜਾਲੀਆਂ ਲਗਾ ਕੇ ਡਰਾਈਵ ਕਰ ਰਹੇ ਆ, ਉਹਨਾਂ ਦੀ ਚੈੱਕ ਕਰ ਰਹੇ ਆ, ਜਾਂ ਕੋਈ ਜਿਹੜੇ ਮੋਟਰਸਾਈਕਲ ਜਿਹੜੇ ਮੂੰਹ ਬੰਨ ਕੇ ਚਲਾ ਰਹੇ ਆ, ਉਹ ਉਹਨਾਂ ਦੀ ਚੈੱਕ ਕਰ ਰਹੇ ਆ, ਜਾਂ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਕਰ ਰਹੇ ਆ, ਉਹਨਾਂ ਦੀ ਖਾਸ ਕਰਕੇ ਚੈੱਕ ਕੀਤੀ ਜਾ ਰਹੀ ਹੈ। ਤੇ ਜਿਹੜੇ ਬੰਦੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਆ। ਤੇ ਅਸੀਂ ਖਾਸ ਕਰਕੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਤੇ ਜਿਹੜੇ ਆਪਣੇ ਡਾਕੂਮੈਂਟ ਪੂਰੇ ਰੱਖਣ ਵਹੀਕਲਾਂ ਦੇ, ਤੇ ਜੇ ਕੋਈ ਮਾੜੇ ਅਨਸਰਾਂ ਬਾਰੇ ਵੀ ਪੁਲਿਸ ਨੂੰ ਇਤਲਾਹ ਦੇਣ। ਜੇ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਸ਼ੱਕੀ ਵਿਅਕਤੀ ਘੁੰਮ ਰਿਹਾ ਹੈ ਜਾਂ ਕੋਈ ਸ਼ੱਕੀ ਚੀਜ਼ ਪਈ ਹੈ, ਉਸ ਬਾਰੇ ਸਾਨੂੰ ਪੁਲਿਸ ਨੂੰ ਇਤਲਾਹ ਦੇਣ।
ਜਿਵੇਂ ਪਿਛਲੇ ਦਿਨੀ ਨਸ਼ਾ ਵੀ ਕਾਫੀ ਵੱਡੀ ਪੱਧਰ ਤੇ ਅਹ, ਫੜਿਆ ਗਿਆ, ਉਸ ਨੂੰ ਲੈ ਕੇ ਵੀ ਸਖਤ
ਹਾਂਜੀ, ਉਸ ਕਰਕੇ ਵੀ ਜਿਹੜਾ ਅਸੀਂ ਨਸ਼ੇ ਵਾਸਤੇ ਵੀ ਜੇ ਅ, ਰੋਕਣ ਲਈ ਜਾਂ ਉਸ ਨੂੰ ਕਾਬੂ ਕਰਨ ਲਈ ਨਸ਼ੇ ਸਮਗਰਾਂ ਨੂੰ ਸਪੈਸ਼ਲ ਡਰਾਈਵ ਚੱਲ ਰਹੀ ਹੈ, ਉਸ ਵਾਸਤੇ ਵੀ ਚੈੱਕ ਕਰ ਰਹੀ ਹੈ।
ਲੁੱਟ ਵੀ ਲਗਾਤਾਰ ਜੇ ਹੋ ਰਹੀ ਹੈ, ਜੇ ਗੱਲ ਕਰੀਏ ਪਿਛਲੇ ਦਿਨ ਅਮਰੀਕਾ ਵੀ ਆਪਣਾ ਅਮਰੀਕੀ ਰੋਡ ਤੇ ਗਈ ਸੀ, ਉਹਦੇ ਵਿੱਚ ਕੁਛ ਨਾ ਕੁਛ ਹੱਥ ਲੱਗੇ ਜੀ।
ਨਹੀਂ, ਉਹ ਸਾਡੀਆਂ ਸਪੈਸ਼ਲ ਟੀਮਾਂ ਬਣੀਆਂ ਹੋਈਆਂ, ਟੀਮਾਂ ਕੰਮ ਕਰ ਰਹੀਆਂ ਤੇ ਜਲਦੀ ਅਸੀਂ ਉਹਨਾਂ ਨੂੰ ਉਸ ਬਾਰੇ ਵੀ ਦੱਸਾਂਗੇ।